ਇਸ ਮੋਰਚੇ 'ਚ ਸ਼ਾਮਲ ਪੰਚ, ਸਰਪੰਚ ਤੇ ਹੋਰ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਤੇ ਹੋਰ ਜੁਝਾਰੂ ਸਾਥੀਓ, ਕਾਫੀ ਕੁਝ ਆਪਾਂ ਸੁਣਿਆ ਇੱਥੋਂ ਜਿਹੜਾ। ਅੱਛਾ, ਕਹਿੰਦੇ ਵੀ ਚਾਹ ਦਾ ਲੰਗਰ ਛਕ ਕੇ ਬੈਠਦੇ ਜਾਇਆ ਜੇ, ਜਾਇਆ ਜੇ ਨਾ ਕਿਤੇ। ਤਾਂ ਸਾਥੀਓ, ਗੱਲ ਇਹ ਵੀ ਜਦੋਂ ਦਾ ਇਹ ਘਟਨਾ ਵਾਪਰੀ ਹੈ ਜਿਹੜੀ ਇਹ ਦੁ- ਮਾਸਟਰ ਦੀ ਤੇ ਦੁਕਾਨਦਾਰ ਜਿਹੜੇ ਮਾਰਬਲ ਵਾਲੇ ਨੇ, ਮੈਂ ਪਹਿਲੇ ਦਿਨ ਸੁਣੀ ਜਦੋਂ ਮੋਬਾਈਲ ਤੇ, ਤੇ ਮੇਰੇ ਉਸੇ ਵੇਲੇ ਪਤਾ ਲੱਗ ਗਿਆ, ਕਿਉਂਕਿ ਮੇਰੇ ਨਾਲ ਵੀ ਇਹ ਵਾਪਰੀ ਹੈ। ਜਿਹੜਾ ਦੁਕਾਨਦਾਰ ਹੈ ਨਾ ਕਰਨ ਤੇ ਸੰਨੀ, ਮੈਂ ਘਰ ਵਾਸਤੇ ਮੋਬਾ- ਮਾਰਬਲ ਇਹਨਾਂ ਕੋਲ ਲੈ ਕੇ ਗਿਆ ਸੱਠ ਹਜ਼ਾਰ ਦਾ ਤੇ ਸੱਤਰ ਹਜ਼ਾਰ ਦਾ। ਉਸ ਤੋਂ ਬਾਅਦ ਕੋਈ ਦਫ਼ਤਰ ਕੰਮ ਕਰਨਾ ਸੀ, ਮੈਂ ਅਕਾਊਂਟ ਸੁਰਿੰਦਰ ਨੂੰ ਗੱਲ ਕੀਤੀ ਕਿ ਦਫ਼ਤਰ ਵਾਸਤੇ ਉੱਥੋਂ ਲਈਏ ਪਲੇਟਾਂ।